ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Numberdar vlogs ਦੇ ਵਿੱਚ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ। ਤੇ ਅੱਜ ਦੇ ਹੈਗੇ ਨੇ ਜੀ ਆਪਣੇ ਇਹ ਦੋ ਸੂਟ, ਤੇ ਇਹਨਾਂ ਦੀ ਮੰਮਾ ਜੀ ਨੇ ਤੁਹਾਨੂੰ ਫੁੱਲ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਈ ਦਿੱਤਾ ਹੈਗਾ। ਤੇ ਅੱਜ ਆਪਾਂ ਇਹ ਪਾਰਸਲ ਇਹਦਾ ਲਾਉਣ ਜਾ ਰਹੇ ਹਾਂ ਜੀ। ਤੇ ਪਾਰਸਲ ਲਾਉਣ ਦਾ ਕੰਮ ਜੀ ਮੇਰਾ ਗਾ, ਤੇ ਯਾਨੀ ਕਿ ਮੰਮਾ ਜੀ ਨਾਲ ਆਪਾਂ ਹੈਲਪ ਕਰਾਈ ਦਿੰਦੇ ਆਂਗੇ, ਤੇ ਪਾਪਾ ਕੱਲ੍ਹ ਨੂੰ ਸੁਬਹ ਪਾਰਸਲ ਲਾ ਆਉਣਗੇ ਜੀ। ਮੈਂ ਸੋਚਿਆ ਚੱਲ ਇੰਨੀ ਕੁ ਹੈਲਪ ਆਪਾਂ ਮੰਮਾ ਜੀ ਨਾਲ ਕਰਾਈ ਦਿੰਦੇ ਆਂਗੇ। ਇਹ ਦੋਨੋਂ ਸੂਟ ਇੱਕੋ ਕਸਟਮਰ ਦੇ ਸੀਗੇ ਜੀ, ਤੇ ਆਪਾਂ ਐਡਰੈਸ ਵੀ ਇਹਨਾਂ ਦਾ ਨੋਟ ਕਰ ਲਿਆ ਹੈਗਾ। ਆਪਣੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਜੀ ਵਰਕ ਦੀ। ਜੇ ਤੁਸੀਂ ਵੀ ਇੱਦਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੱਸ ਸਕਦੇ ਹੋਗੇ ਆਪਣੇ ਕੰਟੈਕਟ ਨੰਬਰ ਤੇ। ਤੇ ਦੇਖੋ ਜੀ, ਆਪਣੇ ਦੋਨੋਂ ਸੂਟ ਹੋ ਗਏ ਨੇਗੇ ਪੈਕ, ਤੇ ਹੁਣ ਆਪਾਂ ਇਹਨਾਂ ਨੂੰ ਪਾਰਸਲ ਵਾਲੇ ਲਿਫਾਫੇ ਦੇ ਵਿੱਚ ਪਾਵਾਂਗੇ। ਤੇ ਤੁਸੀਂ ਆਪਣੇ ਕੋਲੋਂ ਹੈ ਨਾ ਸਟੱਫ ਲੈ ਕੇ ਵੀ ਵਰਕ ਕਰਵਾ ਸਕਦੇ ਹੋ ਤੇ ਆਪਦਾ ਸਟੱਫ ਦੇ ਕੇ ਵੀ ਖੁਦ ਵਰਕ ਕਰਵਾ ਸਕਦੇ ਹੋ ਜੀ। ਤੇ ਆਪਣੇ ਕੋਲੇ ਸਟਿਚਿੰਗ ਵੀ ਹੁੰਦੀ ਹੈ, ਤੇ ਤੁਸੀਂ ਸਟਿਚਿੰਗ ਵੀ ਸਾਡੇ ਤੋਂ ਕਰਵਾ ਸਕਦੇ ਹੋ, ਤੇ ਵਿਦਆਊਟ ਦੁਪੱਟਾ ਤੁਸੀਂ ਸੂਟ ਲੈਣਾ, ਉਹ ਵੀ ਹੁੰਦਾ ਜੀ ਆਪਣੇ ਕੋਲ ਦੁਪੱਟੇ ਵਾਲਾ। ਤੇ ਦੇਖੋ ਜੀ, ਪਾਰਸਲ ਹੋ ਗਿਆ ਆਪਣਾ ਪੈਕ, ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਦਿਓ ਜੀ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।